ਜਿਹੜੇ ਮੇਰੇ ਤੋਂ ਡਰੇ ਹੋਏ ਨੇ ਉੜਾ ਲੈਂਦੋ ਜਿੰਨੀ ਦੇ ਰੁੜਾਣਾ ਉਹਦੇ ਬਾਅਦ ਇਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ ਬਈ ਕਾਂਗਰਸ ਦੇ ਜੀਤਮਿੰਦਰ ਨੂੰ ਐਲਾਨ ਕਰ ਦਿੱਤਾ ਗਿਆ ਸਾਰੀ ਪੋਲਟੇ ਦੇ ਅਕਾਲੀ ਦਲ ਦਾ ਰਹਿ ਗਿਆ ਕਿੱਥੇ ਦੇਖਣਾ ਅਕਾਲੀ ਦਲ ਦਾ ਵੀ ਹੋ ਜਾਊਗਾ ਕੋਣ ਹੋਵੇਗਾ ਹਾਂ ਕੋਣ ਹੋਵੇਗਾ ਇਹ ਪਾਰਟੀ ਦਾ ਫੈਸਲਾ ਹੈ ਸੋ ਜਿਵੇਂ ਮੈਂ ਕਿਹਾ ਕਿ ਟਿਕਟ ਕਿਨੂੰ ਦੇਣੀ ਹੈ ਕਿਨੂੰ ਨਹੀਂ ਦੇਣੀ ਹੈ ਇਹ ਪਾਰਟੀ ਦਾ ਫੈਸਲਾ ਹੁੰਦਾ ਹੈ ਹਰ ਸਿਮਰਤ ਦਾ ਫੈਸਲਾ ਹੈ ਕਿ ਜੇ ਲੜੋਗੇ ਤਾਂ ਬਠਿੰਡੇ ਤੋਂ ਹੀ ਲੜੋਗੇ। ਗੱਲ ਤਾਂ ਇਹ ਲਿਸਟ ਜਾਰੀ ਹੋ ਰਹੀ ਹੈ ਹਲਕੇ ਜਿਹੜੇ ਚੇਂਜ ਕਰ ਦਿੱਤੇ ਗਏ ਨੇ ਕਿ ਬਠਿੰਡਾ ਤੋਂ ਵੀ ਸੁਭਾਵਨਾ ਹੈ ਜੀ। ਸਹੀ ਹੈ। ਕੋਣ ਕਿਨੂੰ ਕਿੱਥੋਂ ਕਰਦੇ ਮੈਂ ਤਾਂ ਇੱਥੇ ਹੀ ਰਵਾਂਗੀ ਮੈਨੂੰ ਨਹੀਂ ਪਤਾ ਹੋਰ ਕਿਨੂੰ ਕਿੱਥੇ ਕੀ ਕਰਨਗੇ। ਪਰ ਜਿਵੇਂ ਮੈਂ ਕਿਹਾ ਟਿਕਟ ਦੇਣਾ ਨਹੀਂ ਦੇਣਾ ਇਹ ਫੈਸਲੇ ਪਾਰਟੀ ਦੇ ਹੁੰਦੇ ਨੇ। ਪਰ ਕਿੱਥੋਂ ਹਰਸਿਮਰਤ ਕਿੱਥੇ ਖੜੋਗੇ? ਜੇ ਲੜਾ ਨਾ ਲੜਾ ਰਹੂਗੀ ਬਠਿੰਡੇ ਚ ਮੈਡਮ ਮੈਨੀਫੈਸਟੋ ਜਾਰੀ ਹੋਇਆ ਕੱਲ ਬੀਜੇਪੀ ਦਾ ਕਈ ਗੱਲਾਂ ਦਿੱਤੀਆਂ ਨੇ ਲੋਕਾਂ ਦੇ ਵਾਸਤੇ ਉਹ ਜੀ ਮੈਨੀਫੈਸਟੋ ਚ ਪਹਿਲੇ ਤਾਂ ਜਾਰੀ ਕਰਨਾ ਸੀ ਕਿ ਪਿਛਲੇ 10 ਸਾਲਾਂ ਚ ਕੀ ਕੀਤਾ ਹੈ ਜਿਹੜੇ 2 ਕਰੋੜ ਨੌਕਰੀਆਂ ਮਿਲ ਗਿਆ ਤੇ ਫਾਰਮਰ ਇਨਕਮ ਨੂੰ ਡਬਲ ਕਰਨਾ ਸੀ ਉਹ ਹੋ ਗਿਆ ਹੁਣ ਕੱਟਦਾ ਹੈ 2047 ਤਾਈ ਸੋ ਇਹ ਤਾਂ ਹੁਣ ਗਾਰੰਟੀਆਂ ਗੁਰੇ ਨੇ ਇੱਕ ਨਵਾਂ ਹੀ ਟ੍ਰੈਂਡ ਚੱਲ ਪਿਆ ਹੈ ਬਦਲਾਵ ਵਾਲੇ ਵੀ ਗਾਰੰਟੀ ਇੱਕ ਮੌਕਾ ਕੇਜਰੀਵਾਲ ਗਾਰੰਟੀ 1000 ਰੁਪਏ ਬੀਬੀਆਂ ਦੇ ਗਾਰੰਟੀ ਬਦਲਾਵ ਆਊਗਾ ਨਾ ਕੋਈ ਸਿਕਿਉਰਿਟੀ ਰੱਖਾਂਗੇ ਨਾ ਕੋਈ ਘਰ ਰੱਖਾਂਗੇ ਲੋਕਾਂ ਦੇ ਵਿੱਚ ਰਵਾਂਗੇ ਹੁਣ ਲੋਕਾਂ ਦੇ ਵਿੱਚ ਹੁਣ ਪੰਜਾਬ ਸਹੀ ਸਮਾਂ ਨਹੀਂ ਹੈਗਾ ਪਤਾ ਨਹੀਂ ਕਿੱਥੇ ਗਿਆ ਕਿੱਥੇ ਗਿਆ ਦਿੱਲੀ ਜਾਦਾ ਬੈਠੇ ਹੁੰਦੇ ਇੱਥੇ ਘੱਟ ਬੈਠੇ ਹੁੰਦੇ ਨੇ ਸੋ ਇਹ ਗੱਲਾਂ ਹੁੰਦੀਆਂ ਨੇ ਜਾਂ ਤਾਂ ਜਿਵੇਂ ਅਕਾਲੀ ਦਲ ਨੇ ਮੰਗ ਰੱਖੀ ਹੈ ਕਿ ਮੈਨੀਫੈਸਟੋ ਨੂੰ ਇੱਕ ਲੀਗਲ ਡਾਕੂਮੈਂਟ ਬਣਾਇਆ ਜਾਏ ਤਾਂ ਕਿ ਪਾਰਟੀਆਂ ਉਨਾ ਹੀ ਬੋਲਣ ਤੇ ਉਹਨੂੰ ਪੂਰਾ ਕਰਨਾ ਉਹਨਾਂ ਦਾ ਧਰਮ ਹੋਏ ਉਨਾ ਸੀ ਨਾ ਕਦੇ ਗਾਰੰਟੀਆ ਦਿੱਤੀਆਂ ਨੇ ਨਾ ਕਦੇ ਵਾਦੇ ਕੀਤੇ ਨੇ ਲੇਕਿਨ ਜੋ ਕਿਹਾ ਉਹ ਤਾਂ ਕੀਤਾ ਉਸ ਤੋਂ ਵੱਧ ਕਰ ਦਿਖਾਇਆ ਹਮ ਕਦੇ ਵਾਦਾ ਤਾਂ ਨਹੀਂ ਕੀਤਾ ਸੀ ਇੱਥੇ ਐਮਜ਼ ਲੈ ਕੇ ਆਵਾਂਗੇ ਵਾਦਾ ਤਾਂ ਨਹੀਂ ਕੀਤਾ ਸੀ ਇੱਥੇ ਐਡਵਾਂਸ ਕੈਂਸਟਰ ਇੰਸਟੀਚਿਊਟ ਆਊਗਾ ਜਾਂ ਸੈਂਟਰਲ ਯੂਨੀਵਰਸਿਟੀ ਆਊਗੀ ਸੋ ਆਪਾਂ ਤਾਂ ਯਾਰ 에어ਪੋਰਟ ਆਊਗਾ ਉਸ ਪਰ ਇਸ ਤੋਂ ਇਲਾਵਾ ਹੋਰ ਬਹੁਤ ਸਾਰੀ ਹੋਰ ਚੀਜ਼ਾਂ ਜੇ ਬਠਿੰਡੇ ਵਾਸਤੇ ਕਰਨੀਆਂ ਹੋਰ ਇੰਡਸਟਰੀ ਹੋਣ ਮਾਨਸਾ ਨੂੰ ਵੀ ਡਿਵੈਲਪ ਕਰਨਾ ਹੈ ਸੋ ਬਹੁਤ ਸਾਰੀ ਚੀਜ਼ਾਂ ਜੋ ਬਾਲੋ ਸਾਹਿਬ ਕਹਿੰਦੇ ਸੀ ਇੱਕ ਲੀਡਰ ਦਾ ਫਰਜ਼ ਬੰਦਾ ਹੈ ਲੋਕਾਂ ਦੇ ਵਿੱਚ ਜਾਓ ਜਿਹਦੇ ਕਰਕੇ ਬਤੌਰ ਸੰਗਤ ਦਰਸ਼ਨ ਕਰਨ ਵਾਸਤੇ ਜਾਂਦੇ ਸੀ ਸੰਗਤਾ ਦੇ ਦਰਸ਼ਨ ਕਰਕੇ ਉਹਨਾਂ ਤੋਂ ਪਤਾ ਲੱਗਦਾ ਸੀ ਕਿਹੜੀ ਚੀਜ਼ ਦੀ ਲੋੜ ਹੈ ਹੁਣ ਇੱਥੇ ਜਦ ਬਠਿੰਡੇ ਸ਼ਹਿਰ 'ਚ ਨਾ ਕੋਈ ਸੀਵਰ ਹੁੰਦਾ ਸੀ ਨਾ ਸਾਫ ਸੁਥਰਾ ਪੀਣ ਦਾ ਪਾਣੀ ਨਾ ਗਲੀਆਂ ਨਾ ਸਟਰੀਟ ਲਾਈਟਰ ਜਦ ਕੁਝ ਵੀ ਨਹੀਂ ਹੁੰਦਾ ਸੀ ਇਹਨੂੰ ਇੱਕ ਇਹਨਾਂ ਵਾਟਰ ਸਪਲਾਈ ਸੀਵਰ ਤੋਂ ਸਾਰਾ ਹੋ ਗਿਆ ਹੈ ਨਾ ਪੁਲਾ ਦਾ ਸ਼ਹਿਰ ਹਰ 10 ਮਿੰਟਾਂ 'ਚ ਫਟਕ 'ਚ ਫਸ ਚੈ ਜਾਂਦਾ ਸੀ ਹੁਣ ਇਹੋ ਜੇ ਹਾਈਵੇਜ਼ ਇਹੋ ਜੇ ਫਲਾਈਓਵਰਸ ਹੋ ਗਏ ਨੇ ਇਹੋ ਜੇ ਹਸਪਤਾਲ ਆ ਗਏ ਨੇ ਇਹੋ ਜੇ ਮੈਡੀਕਲ ਫੈਸਿਲਿਟੀਆਂ ਆ ਗਿਆ ਨੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਆ ਗਏ ਨੇ ਸੋ ਹਰ ਇਸ ਪਿਛਲੇ ਹੋਏ ਇਲਾਕੇ ਨੂੰ ਮੈਂ ਕਹਿ ਸਕਦੀ ਹਾਂ ਉਹ ਦਿਨ ਦੂਰ ਨਹੀਂ ਕਿ ਬਠਿੰਡਾ ਸ਼ਾਇਦ ਪੰਜਾਬ ਦਾ ਇੱਕ ਕੈਪੀਟਲ ਸਿਟੀ ਦੀ ਨਾ ਆਪਿਆਪੀ ਇਹਦੇ ਨਾਲ ਬੱਝੂਗਾ। ਕਾਹਨੇ ਅਕਾਲੀ ਦਲ ਨੂੰ ਕੋਈ ਕਮੇਟੀ ਮੈਨੀਫੈਸਟੋ ਨਹੀਂ ਲਿਆ ਕੀ? ਹਾਂਜੀ ਕਮੇਟੀ ਬੈਠੀ ਹੋਈ ਹੈ ਬਹੁਤ ਜਲਦੀ ਜਾਰੀ ਹੋ ਜਾਊਗਾ ਮੇਰਾ ਖਿਆਲ ਹੈ। ਲਗਭਗ 10 ਸਾਲ ਦੇ ਲਗਭਗ ਟੀਂਡਾ ਪਰਿਵਾਰ ਨਰਾਜ਼ ਨਰਾਜ਼ ਸਮਝੌਤਾ ਹੈ ਸਿੱਕੀ ਵਿੱਚ ਦੇਖਦੇ ਹੋਗੇ। ਪਰ ਨਰਾਜ਼ਗੀ ਜ਼ਾਹਰ ਕੀਤੀ ਹੈ। ਸਾਨੂੰ ਪੱਖਾ ਵੀ ਨਹੀਂ ਗਿਆ। ਨਰਾਜ਼ ਨੇ ਸ਼ੇਖੰਦਰ ਸਿੰਘ ਮਲੂਕਾ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਨੇ ਪਰ ਕਮੇਟੀ ਦਾ ਵਯੂਦ ਕੀ ਰਹਿ ਗਿਆ। ਉਹ ਜੀ ਤੁਹਾਨੂੰ ਪੁੱਛਣਾ ਤਾਂ ਆ ਚਾਹੀਦਾ ਉਹ ਕਿਵੇਂ ਉਹਨਾਂ ਦੀ ਨੂਰਾ ਕੁਸ਼ਤੀ ਚੱਲ ਰਹੀ ਹੈ ਕੱਲ੍ਹ ਆਕਾਲੀ ਦਲ ਨੂੰ ਟਾਰਗੇਟ ਕਰਨ ਵਾਸਤੇ ਤੁਹਾਨੂੰ ਗੱਲ ਤਾਂ ਆ ਪੁੱਛਣੀ ਚਾਹੀਦੀ ਹੈ ਕਿ ਅੱਜ ਨਾ ਭਾਜਪਾ ਨੂੰ ਤਾਂ ਨਾ ਕਾਂਗਰਸ ਨੂੰ ਆਕਾਲੀ ਦਲ ਤੋਂ ਬੰਦੇ ਲੈ ਕੇ ਖੜੇ ਕਰਨੇ ਪੈ ਰਹੇ ਨੇ ਉਹਨਾਂ ਦੇ ਦਿਗਜ ਬੰਦੇ ਕਿੱਥੇ ਗਏ ਪੋਸਟਰ ਤਾਂ ਲੱਗੇ ਹੋਏ ਨੇ ਪ੍ਰਧਾਨ ਸਾਹਿਬ ਕਾਂਗਰਸ ਦੇ ਹਾਂ ਤੇ ਉਹਨਾਂ ਦੀ ਮੈਸੇਜ ਮਹੀਨਾ ਪਰ ਤੋਂ ਫਿਰ ਰਹੀ ਨਹੀਂ ਤੇ ਫੇਰ ਆਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਉਹਨੂੰ ਟਿਕਟ ਦੇਣ ਦੀ ਇਹਨਾਂ ਨੂੰ ਕੀ ਇੰਨੇ ਵੀ ਕਮਜ਼ੋਰ ਹੋ ਗਏ ਆਕਾਲੀ ਦਲ ਇਹਨਾਂ ਮਤਲਬ ਇਹਨੇ ਡਰ ਗਏ ਕਿ ਆਕਾਲੀ ਦਲ ਤੋਂ ਕੱਢਿਆ ਹੋਇਆ ਬੰਦਾ ਤੇ ਦੂਜੇ ਭਾਜਪਾ ਦਾ ਵੀ ਮੈਂ ਆਈ ਕਵਾਂਗੇ ਕਿ ਇਹਨੇ ਵੱਡੇ ਵੱਡੇ ਬੰਦੇ ਹੋਰ ਨੇ ਤੁਹਾਡੇ ਪੁਰਾਣੇ ਨੇਤਾ ਉਹਨਾਂ ਇਹ ਤਾਂ ਨਵੀਂ ਕਾਂਗਰਸ ਬਣੀ ਹੋਈ ਆ ਸਾਰੇ ਪੰਜਾਬ 'ਚ ਜੀ ਸਰ ਦਾ ਸਮਝੌਤਾ ਹੋ ਗਿਆ ਸੀ ਜੀ ਕਾਲੀਦਾਰ ਨਾਲ ਹਾਂ ਤਾਂ ਸਮਝੌਤਾ ਤਾਂ ਹੈਗਾ ਹੀ ਉਹ ਮੇਰੇ ਸਰਕਾਰ ਨਾਲ ਪੁੱਛਿਆ ਵੀ ਨਹੀਂ ਗਿਆ ਸਕੂਲ ਸੀਟ ਦੇ ਉਹ ਤਾਂ ਹੁਣ ਉਹ ਕਹਿ ਰਹੇ ਨੇ ਉਹ ਪ੍ਰਧਾਨ ਸਾਹਿਬ ਅਨਸਰ ਕਰਨ ਕਿ ਸਭ ਕੁਝ ਪਤਾ ਸੀ ਮੈਡਮ ਜੀ ਬਈ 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 ਮੈਨੂੰ ਵੀ ਬਈ ਮੈਨੂੰ ਵੀ ਕਾਰਨੀ ਬਈ ਗ੍ਰੈਡੀਬਿਲਟੀ ਦੇ ਵਿਸ਼ਵਾਸ ਹੈ ਕਾਲੀਦਾਰ ਨੂੰ ਮਲੂਕਾ ਦੀ ਗ੍ਰੈਡੀਬਿਲਟੀ ਦੇ ਸਿਕੰਦਰ ਸਿੰਘ ਮਲੂਕਾ ਦੇ ਜਿਹੜੇ ਕਮੇਟੀ 'ਚ ਪਾਏ ਹੋਏ ਨੇ ਇਹ ਮਲੂਕਾ ਸਾਹਿਬ ਖੜੇ ਰਹਿਣਾ ਪਾਰਟੀ ਦੇ ਨਾਲ ਪੁਰਾਣੇ ਨੇਤਾ ਹੈ ਬਾਲ ਸਾਹਿਬ ਦੇ ਸਮੇ ਤੋਂ ਨੇਤਾ ਹੈਗੇ ਪੁਰਾਣੇ ਜਰਨੈਲ ਹੈਗੇ ਪਾਰਟੀ ਦੇ ਹੁਣ ਬੱਚੇ ਬਾਗੀ ਹੋ ਗਏ ਨੇ ਤੇ ਇਹ ਬੱਚਿਆਂ ਦੇ ਉੱਤੇ ਉਹਨਾਂ ਦੇ ਉੱਤੇ ਰਿਫਲੈਕਟ ਕਰਦਾ ਹੈ ਕਿ ਜਿਹੜੇ ਮਾਪੇ ਸਾਰੀ ਉਮਰ ਬੱਚਿਆਂ ਵਾਸਤੇ ਵੱਡੀ ਵੱਡੀ ਕੁਰਬਾਨੀਆਂ ਕਰਦੇ ਨੇ ਉਹਨਾਂ ਨੂੰ ਕਿਤੇ ਤੋਂ ਕਿਤੇ ਤਾਂ ਹੀ ਲੈ ਕੇ ਜਾਂਦੇ ਨੇ ਬੱਚਿਆਂ ਨੇ ਵੀ ਜਿਹੜੇ ਔਦੇ ਇੰਜੋਏ ਕੀਤੇ ਉਹ ਇਸ 파ਟੀ ਕਰਕੇ ਮਲੂਕਾ ਸਾਹਿਬ ਕਰਕੇ ਹੀ ਇੰਜੋਏ ਕੀਤੇ ਨਾ ਜੀ ਤੇ ਹੁਣ ਇਸ ਉਮਰ 'ਚ ਜਾ ਕੇ ਤੁਸੀਂ ਆਪ ਦੇ ਪਿਓ ਨਹੀਂ ਬਨੋ ਤੇ ਫਿਰ ਲੋਕੀ ਕੀ ਆਸ ਰੱਖਣ ਕਿਹੜੇ ਮੇਰੇ ਤਾਂ ਡਰੇ ਹੋਏ ਨੇ ਉਡਾ ਲੈਂਦੇ ਜਿੰਨੀ ਦੇ ਰੁੜਾਣਾ ਹੈ ਉਹਦੇ ਬਾਅਦ ਇਹਨਾਂ ਨੂੰ ਜ਼ਮੀਨ ਤੇ ਉਤਰਨਾ ਪਊਗਾ ਬਈ ਕਾਂਗਰਸ ਦੇ ਜੀਤਮਿੰਦਰ ਨੂੰ ਐਲਾਨ ਕਰ ਦਿੱਤਾ ਗਿਆ ਸਾਰੀ ਫੋਲਟ ਦੇ ਅਕਾਲੀ ਦਲ ਦਾ ਰਹਿ ਗਿਆ ਕਿੱਥੇ ਦੇਖਣਾ ਨਹੀਂ ਅਕਾਲੀ ਦਲ ਦਾ ਵੀ ਹੋ ਜਾਊਗਾ ਕੋਣ ਹੋਵੇਗਾ ਹਾਂ ਕੋਣ ਹੋਵੇਗਾ ਇਹ ਪਾਰਟੀ ਦਾ ਫੈਸਲਾ ਹੈ ਸੋ ਜਿਵੇਂ ਮੈਂ ਕਿਹਾ ਕਿ ਸਤਿ ਸ਼੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ